ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਕਿਸਾਨ ਵੀਰੋ। ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਵੰਚੜੀ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਅਰਸ਼ ਤੇ ਜੱਗੇ ਵੀਰ ਕੋਲ ਆਪਾਂ ਆਏ ਆ ਤੇ ਅੱਜ ਤੁਹਾਨੂੰ ਸਾਰੀਆਂ ਤੋਕੜਾਂ ਗੱਬਣਾ ਚੈੱਕ ਪਾਸ ਤੁਹਾਨੂੰ ਦਿਖਾਉਣੀਆਂ। ਇੱਕ ਆ ਬੂਰੀ ਚੰਗੇ ਰਿਕਾਰਡ ਵਾਲੀ ਤੁਹਾਨੂੰ ਤੋਕੜ ਗੱਬਣ ਚੈੱਕ ਪਾਸ ਤੁਹਾਨੂੰ ਦਿਖਾਵਾਂਗੇ। ਤੇ ਜਦੋਂ ਵੀ ਆਈਦਾ ਵੀਰ ਜੀ ਹੁਣਾਂ ਕੋਲ ਚੰਗੇ ਦੁੱਧ ਵਾਲੀਆਂ ਤੋਕੜਾਂ ਗੱਬਣਾ ਚੈੱਕ ਪਾਸ ਮੱਝਾਂ ਹੁੰਦੀਆਂ। ਬਾਕੀ ਇਹ ਆ ਵੀ ਆਪਣਾ ਇੱਥੇ ਆ ਕੇ ਦੁੱਧ ਦੀ ਚਵਾਈ ਕਰਕੇ, ਵੇਚ ਚਾਖ ਕੇ, ਤਸੱਲੀ ਕਰਕੇ ਖੜਿਆ ਕਰੋ। ਤੇ ਬਾਕੀ ਚੈੱਕ ਆਪਣੀ ਜਾ ਕੇ ਜਿਹੜੀ ਜ਼ਰੂਰ ਕਰਵਾ ਲਿਆ ਕਰੋ ਇੱਕ ਵਾਰੀ, ਪ੍ਰੋਪਰ ਦਿਨਾਂ ਦਾ ਜਿਹੜਾ ਪਤਾ ਲੱਗ ਜਾਂਦਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਆ ਬਾਬਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਾਬਾ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬੜੀ ਕਿਰਪਾ, ਕਿਰਪਾ ਮਹਾਰਾਜ ਦੀ ਕੇ।
ਚਲੋ ਕਿਰਪਾ ਚਾਹੀਦੀ ਜੇ।
ਹਾਂਜੀ।
ਤੇ ਨਾਂ ਦੱਸ ਦੋ ਫਿਰ ਇੱਕ ਵਾਰੀ।
ਅਰਸ਼ਦੀਪ ਸਿੰਘ, ਪਿੰਡ ਵਾਂਚੜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਫਿਰ।
ਫੋਨ ਨੰਬਰ ਬਾਹਠ ਚੁਰਾਸੀ ਤੇਤੀ ਉਨਾਸੀ ਚੌਦਾਂ।
ਤੇ ਅੱਜ ਚਾਰ ਫਿਰ ਚਾਰੇ ਚੱਕ ਪਾਸ।
ਚਾਰੇ ਚੈੱਕ
ਐਂਡ ਐਂਡ ਲੈਸ ਝੋਟੀ ਆ ਗਿਆ, ਐਂਡ ਲੈਸ ਆਈ ਆ ਫੇਰ ਆਪਣੇ ਕੋਲ। ਵੇਖੋ ਚੈੱਕ ਪਾਸ
ਕਿਵੇਂ ਚੈੱਕ ਬਾਸ ਚੰਗੇ ਰਿਕਾਰਡ ਵਾਲੀਆਂ ਡੇਰੀ ਦੀਆਂ ਮਈਆਂ ਗਈ।
ਠੀਕ ਆ।
ਵੱਡੀਆਂ ਮਈਆਂ ਰਿਕਾਰਡ ਵਾਲੇ, ਬੂਰੀ ਵੀ ਹੈਗੀ ਵਿੱਚ, ਪਰ ਬੂਰੀ ਦਾ ਭਾਅ ਚਾਲੀ ਹਜ਼ਾਰ ਰੁਪਏ ਤੋਕੜ ਗੱਭਣ ਦਾ ਚਾਲੀ ਹਜ਼ਾਰ ਦੀ ਦੇ ਦੇਣੀ ਆ, ਮੋੜਨਾ ਨੀ।
ਅੱਛਾ ਅੱਛਾ,
ਵੱਡੀ ਮੈਂ ਫਿਰ ਦੋ ਨੰਬਰ 'ਚ ਉਤੋਂ ਵੱਧ ਹੋਊਗੀ ਵਜਨ 'ਚ ਭਾਰੀ
ਭਾਰੀ ਮੱਝ ਪੂਰੀ।
ਦੋ ਨੰਬਰ ਤੇ ਪੰਜਾਹ ਦੀ ਤੇ ਪਰ ਤੋਕੜਾਂ ਕੇ ਬਣਾ ਦੀ ਚਾਲੀ ਦੀ।
ਕੇ ਚਾਲੀ ਹਜ਼ਾਰ ਦੀ।
ਚਲੋ ਉਹ ਵੀ ਵਿਖਾਵਾਂਗੇ ਫਿਰ ਵੀਡੀਓ 'ਚ।
ਐਂਡ ਤੇ ਵੇਖਣੀ ਵਾਲੇ, ਐਂਡ ਤੱਕ ਕੋਈ ਵੀਰ ਭਰਾ ਵੀਡੀਓ ਵੇਖੇ ਬਾਬਾ ਜੀ, ਪੂਰੀ ਵੇਖੇ, ਪੂਰੀ ਵੇਖੇ।
ਵੀਡੀਓ ਕੋ ਪੂਰੀ ਵੇਖੇ ਹਨਾ। ਚਲੋ ਫਿਰ ਸ਼ੁਰੂਆਤ ਜਿਹੜੀ ਆ।
ਝੋਟੀ ਝੋਟੀ ਵੇਖੋ ਬਾਬਾ ਜੀ ਕੀ ਸ਼ੈ ਵਾ, ਬੱਗੀ ਮੁੱਛ ਝੋਟੀ ਦੀ,
ਦੇਖੋ ਜੀ, ਪਹਿਲਾ ਸੂਆ ਜਾਂ ਦੂਜਾ ਸੂਆ ਸੁਣੀ ਜੀ।
ਠੀਕ ਹੈ।
ਮੂੰਹੋਂ ਚੌਗੀ ਹੋਊਗੀ, ਚੌਗੀ ਹੋਵੇ ਕੋਈ ਵੀਰ ਭਰਾ ਲੈ ਜੇ, ਜੇ ਨਾ ਹੋਵੇ ਇੱਥੇ ਰਹਿਣ ਦੇ, ਇੱਥੇ ਪੁੱਟ ਕੇ ਲੈ ਜੇ, ਕੰਨੀ ਵਾਲੀਆਂ ਦੰਦੀਆਂ ਨਿੱਕੀਆਂ ਖਲੋਤੀਆਂ ਹੋਵੇ ਤੇ ਲੈ ਜੇ, ਨਹੀਂ ਤੇ ਰਹਿਣ ਦੇ ਵੀਰ ਜੀ ਇੱਥੇ ਹੀ।
ਅੱਛਾ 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 ਅੱਛਾ,
ਤੇ ਝੋਟੀ ਦੇ ਸਨੱਪ ਵੇਖ ਲਓ, ਬੋਲੀ ਬਿੱਲੀ ਕੱਟੀ ਆ, ਵੇਖੋ ਤੇ ਉੱਚੀ ਵੇਖੋ ਕਿੱਡੀ ਆ।
ਠੀਕ ਆ।
ਚੌਂ ਮਹੀਨਿਆਂ ਦੀ ਚੈੱਕ ਪਾਸ ਜੀ।
ਚੌਵਾਂ ਮਹੀਨੇ ਦੀ ਚੈੱਕ ਪਾਸ। ਤੇ ਸਿੰਗ ਵੇਖੋ ਕੀ ਸ਼ੈ ਲੱਗਾ ਵਾ, ਬਿੱਲੀ ਬੋਲੀ ਕੱਟੀ ਜਿਆਦੀ ਚੰਗੀ ਬਾਬਾ ਜੀ।
ਅੱਛਾ, ਖੋਲੋ ਫਿਰ ਤੋਰੀਏ।
ਤੇ ਵੇਖੋ ਪੂਰੀ ਵੱਡੀ ਕੱਦ ਵਜਨ ਵਾਲੀ, ਕੋਈ ਨਿੱਕੀ ਕੱਟੀ ਨਹੀਂ ਆ ਬਾਬਾ ਜੀ, ਫੁੱਲ ਵੱਡੀ ਆ, ਫੁੱਲ ਸਾਈਜ਼ ਆ।
ਇਹ ਫੁੱਲ ਸ਼ਕੀਨੀ ਆ ਗੱਡੀ 'ਚ, ਚੌਂ ਮਹੀਨੇ ਗੱਭਣ ਚੈੱਕ ਪਾਸ।
ਤੇ ਕਿਸੇ ਬੰਨੇ ਲਿੱਸੀ ਨਹੀਂ, ਮਾੜੀ ਨਹੀਂ। ਇਧਰ ਦੇਖੋ, ਇਧਰ ਦੇਖ, ਲਿੱਸੀ ਮਾੜੀ ਆ।
ਕੋਈ ਇਹ ਨਾ ਆਖੇ ਕਿ ਲੱਸੀ ਆ ਤੇ ਕਿ ਢੱਕੀ ਆ।
ਆਜੋ ਲੈ ਆਓ।
ਤੇ ਕੱਦ ਵੇਖ ਲਓ ਕਿੱਡਾ ਵਾ, ਤੇ ਝੋਟੀ ਦਾ ਸਨੱਪ ਵੇਖ ਲਓ, ਤੇ ਜਿੱਥੇ ਜਿੱਥੇ ਕਰਮਾਂ ਵਾਲੀ ਖਲੋ ਜਾਂਦੀ ਆ ਉੱਥੇ ਹੀ ਖਲੋ ਜਾਣਾ ਵਾ, ਗਾਲੀ ਪੈ ਜਾਣਾ ਬਸ।
ਵੇ ਬਿਲਕੁਲ ਛੋਟੇ ਸਿੰਗ ਦੀ।
ਆ ਵੇਖੋ ਇਦਾਂ ਹੀ ਜਿਆਦੀ ਮਿੱਠੀ ਆ ਬਾਬਾ ਜੀ ਇਹ ਵੀ।
ਠੀਕ ਹੈ ਜੀ, ਲੈ ਜਾਓ ਫਿਰ।
ਤੇ ਇਹ ਹੈ
ਮੂੰਹੋਂ ਬਾਬਾ ਜੀ ਪਿਓਰ ਚੌਕੀ ਹੋ ਗਈ, ਪਿਓਰ ਚੌਕੀ। ਜੇ ਜਿਹੜੀ ਗੱਲ ਕਹੀ ਹੋਊਗੀ ਉਹ ਨਿਕਲੂਗੀ, ਕੋਈ ਵੀਰ ਭਰਾ ਇੱਥੇ ਆ ਕੇ
ਠੀਕ ਆ।
ਇਹ ਹੈ ਬਾਕੀ ਹਰਬੀ ਜੀ ਸੱਜਰ ਆਪਣੇ ਕੇ ਸੱਜਣ ਨੇ ਦਿੱਤੀ।
ਵੇਖੇ।
ਅੱਛਾ,
ਹਾਂਜੀ, ਤੇ
ਹਾਂਜੀ
ਤੇ ਸੱਜਰ ਕਿੰਨਾ ਕੁ ਚਵਾਈ ਜਾਊਗੀ ਦੁੱਧ?
ਸਰ, ਜਿਹੜਾ ਵੀ ਪਹਿਲਾਂ ਨਹੀਂ ਦੁੱਧ ਬਾਰਾਂ ਤੇਰਾਂ ਕਿਲੋ ਦਿੱਤਾ,
ਬਾਰਾਂ ਤੇਰਾਂ ਕਿਲੋ। ਹੁਣ ਵੇਖੋ ਥੱਲੇ ਜੇ ਸਫਾਈ ਆ, ਵੇਖੋ ਕਿੱਦਾਂ ਥਣ ਥੁਣ ਵੇਖੋ ਕਿੱਡਾ ਸਪੈਸ਼ਲ ਲੱਗਾ। ਥੋੜਾ ਜਿਹਾ ਕੈਮਰੇ ਤੋਂ ਡਰਦੀ ਕੱਟੀ, ਥਣ ਥੁਣ ਬੜੇ ਸਪੈਸ਼ਲ ਲੱਗੇ ਕੱਟੀ ਨੂੰ ਵੇਖੋ।
ਠੀਕ ਆ।
ਵਿਰਲਾ ਵੰਡਾ ਬੜੀਆ ਵੇਖੋ, ਐ ਵੱਡੀ ਝੋਟੀ ਆ, ਪੂਰੀ ਸੁਥਰੀ ਆ।
ਜਿੰਨੀ ਵੀ ਹੈਗੀ ਆ ਸੁਥਰੀ ਆ।
ਤੇ ਮੁੱਲ ਫਿਰ ਇਹਦਾ
ਦੇ ਦਈਏ ਅੱਜ ਪੈਂਹਠ ਹਜ਼ਾਰ ਦੇ ਦਈਏ।
ਥੋੜਾ ਮਾਨ ਕਰ ਦਈਏ ਹੋਰ,
ਨਹੀਂ ਬਿਲਕੁਲ ਜਾਇਜ਼, ਝੋਟੀ ਕਿੱਡੀ ਵੇਖ ਲਓ, ਤਰੇਹਠ ਹਜ਼ਾਰ ਦੇ ਦਾਂਗੇ।
ਆ ਵੀ ਦੋ ਹਜ਼ਾਰ ਛੱਡ ਦਾਂਗੇ ਤਰੇਹਠ ਦੀ ਦੇ।
ਹਜ਼ਾਰ ਹੋਰ ਬਾਹਠ ਦੀ।
ਪੂਰੇ ਇਕਾਹਠ ਹਜ਼ਾਰ ਦੀ ਝੋਟੀ ਦਵਾਂਗੇ ਬਾਬਾ ਜੀ।
ਅੱਛਾ,
ਹਾਂਜੀ।
ਹਾਂ ਤੇ ਨਾ ਇਕਾਹਠ ਹਜ਼ਾਰ ਦੀ ਕੱਟੀ ਦੇਣੀ ਆ, ਪਰ ਇਕਾਹਠ ਹਜ਼ਾਰ ਦੀ ਇਦਾਂ ਦੀ ਆਉਂਦੀ ਨਹੀਂ ਆ।
ਕਾਠ ਹੀ। ਠੀਕ ਆ।
ਨਹੀਂ, ਪਰ ਇਹ ਗੱਲ ਵੀ ਆ ਵੀਡੀਓ ਰਿਕਾਰਡ ਹੁੰਦੀ, ਨੱਬੇ ਹਜ਼ਾਰ ਦੀ ਸਾਨੂੰ ਕੋਈ ਤਿਆਰ ਕਰਕੇ ਵਾਪਸ ਕਰ ਜੇ।
ਹਾਂਜੀ
ਅੱਛਾ,
ਹਾਂਜੀ।
ਹਾਂਜੀ, ਇਹ ਪਹਿਲੇ ਸੂਏ ਪਚਾਨਵੇਂ ਦੀ ਵਿਕੀ ਹਜ਼ਾਰ ਕੀ ਲੱਖੋਂ ਬਾਹਰ ਹੀ ਵਿਕਣੀ ਆ।
ਐਰ ਕੀ ਲੱਗੋ ਵਾ
ਨੱਬੇ
ਠੀਕ ਆ।
ਤੇ ਕੋ ਵੰਡਾ ਵਿਰਲਾ ਵਿਖਾ ਦੋ, ਥਣਾ ਦੀਆਂ ਵੇਖੋ ਕਿੰਨੀਆਂ ਜ਼ਿਆਦੀਆਂ ਵਾ।
ਹਜ਼ਾਰ ਦੀ ਆ ਆ ਵੀਡੀਓ ਕਿਹੜੀ ਵੀ ਕਿਸੇ ਪਾਸੇ ਚੱਲ ਜਾਣੀ ਆ।
ਹਾਂਜੀ,
ਹਾਂਜੀ ਹਾਂਜੀ।
ਹਾਂਜੀ, ਸਿੱਧੀ ਗੱਲ, ਨੱਬੇ ਹਜ਼ਾਰ ਦੀ ਅਸੀਂ ਤਿਆਰ ਹੋ, ਜਦੋਂ ਤਿਆਰ ਹੋ ਜੂ ਨਾ ਅਸੀਂ ਲੈ ਆਵਾਂਗੇ।
ਆਨਲਾਈਨ ਰਿਕਾਰਡ ਆ ਝੋਟੀ ਦਾ ਬਾਬਾ ਜੀ। ਜਦੋਂ ਤਿਆਰ ਹੋ ਸਾਨੂੰ ਮੋੜ ਦੇ ਕੋਈ ਵੀਰ ਭਰਾ, ਪਰ ਝੋਟੀ ਦਾ ਮੁੱਲ ਵੇਖ ਕੇ
ਬਸ ਇਹ ਆ ਵੀ ਸਾਂਭੇ ਕੋਈ, ਇਹ ਨਾ ਹੋਵੇ
ਸਾਂਭੇ ਕੋਈ।
ਸਾਂਭੇ ਕੋਈ
ਲੱਸੀ ਕਰਦੇ, ਸਾਂਭ ਵਾਲਾ ਖੜੇ ਕੋਈ।
ਹਾਂ, ਜੇ ਕੋਈ ਇਹਦੇ ਨਾਲੋਂ ਵੀ ਜ਼ਿਆਦਾ ਰਾਜੀ ਕਰ ਦੂਗਾ ਤੇ ਪਚਾਨਵੇਂ ਦੀ ਵੀ ਲੈ ਆਵਾਂਗੇ।
ਤਿਆਰੀ ਪੂਰੀ ਆ, ਰਾਜੀ ਪੂਰੀ ਆ। ਹਾਂਜੀ,
ਇਹ ਰਿਕਾਰਡ ਹੁੰਦੀ, ਸਾਰੀ ਗੱਲ ਰਿਕਾਰਡਿੰਗ ਹੁੰਦੀ ਆ।
ਠੀਕ ਹੈ ਜੀ।
ਆਨਲਾਈਨ ਕੰਮ ਚੱਲਣ ਡਿਆ ਬਾਈ।
ਸਾਨੂੰ ਵੀ ਯਾਰ ਵੀ ਇੱਕ ਹੋਰ ਗੱਲ ਜੀ,
ਹਾਂ
ਹਾਂਜੀ।
ਸਾਨੂੰ ਵੀ ਝੋਟੀ ਇਸੇ ਇਸੇ ਗੱਲ ਗਰੰਟੀ ਤੇ ਆਈ ਆ ਵੀ ਤਿਆਰ ਹੋਈ ਸਾਨੂੰ ਪਚਾਨਵੇਂ ਦੇ ਦਿਓ।
ਅੱਛਾ ਅੱਛਾ
ਸਾਨੂੰ ਗਰੰਟੀ ਇਸੇ ਇਹੋ ਝੋਟੀ ਦੀ ਆਈ ਵੀ ਪਰ ਜਦੋਂ ਝੋਟੀ ਤਿਆਰ ਹੋ ਗਈ ਨਾ, ਉਹਨਾਂ
ਸਾਨੂੰ ਸਾਨੂੰ ਕਰ
ਅੱਛਾ।
ਕੋਲ ਮਾਲ ਜ਼ਿਆਦਾ ਡੇਅਰੀਆਂ ਦਾ ਪਤਾ ਮਜਬੂਰੀ ਵੇਚਣੀ ਪੈਂਦੀ ਆ।
ਉਹ ਫਿਰ ਵੇਚਣੀਆਂ ਪੈਂਦੀਆਂ।
ਜਿੱਦਣ ਝੋਟੀ ਤਿਆਰ ਹੋ ਗਈ
ਦੋ ਦੀ ਖੀਰੀ ਦੇ ਬਾਬਾ ਜੀ ਸੂਪੀ ਆ, ਚੌਕੀ ਗਾਂ ਦੂਜੇ ਲਈ ਸੂਈ ਲਈ ਗੱਭਣ ਆ।
ਹਾਂਜੀ ਹਾਂਜੀ।
ਹਾਂਜੀ, ਰਿਕਾਰਡ ਵਾਲੀ ਚੰਗੀ ਆ, ਵੱਡੀ ਝੋਟੀ ਆ, ਹਰ ਵਰਿਆਈ ਆ।
ਹੈ ਵੀ ਹਰ ਵਰਾਈ ਹੈਗੀ, ਤਾਂ ਤੁਹਾਨੂੰ ਪਤਾ ਵੀ ਨਵੀਂ ਲੱਗ ਗਈ ਆ।
ਹਾਂ, ਤੇ ਆ
ਠੀਕ ਆ। ਤੇ
ਇਹ ਤੇ
ਮੈਂ
ਆ ਜਿਹੜੀ ਮੱਝ।
ਹਰਪੀ ਜੀ ਮੈਂ ਤਾਂ ਇੰਨਾ ਕਿ ਜ਼ਿਆਦਾ ਰਿਕਾਰਡ ਹੈ ਨਾ ਵੀ
ਦਰਿਆ ਮੈਂ ਇਧਰ ਇਧਰ
ਅੱਛਾ,
ਦੱਸਣ ਵਾਲੇ ਮੰਨਣ ਵੇਖ
ਮਾੜਾ ਆਇਆ ਪਹਾੜਾ ਪਾਲੇ
ਇਹ ਆ ਵੀ ਸਿੰਗ ਜ਼ਰੂਰ ਖੁੱਲਾ ਆ, ਪਰ ਇਹ ਆ ਵੀ ਸਰੀਰ ਵੀ ਖੁੱਲਾ ਆ ਪੂਰਾ।
ਸਿੰਘ ਖੁੱਲਾ ਨਾ ਵੀਹ ਕਿਲੋ ਗ੍ਰੇਡ ਮੈਂ ਦੁੱਧ ਚਵਾ ਗਈ ਵੀਹ ਕਿਲੋ, ਗੱਲਾਂ ਵਾਲੀ ਗਰੰਟੀ ਨਾ। ਕੋਈ ਵੀਰ ਭਰਾ ਸਟਾਂਪ ਪੇਪਰ ਤੇ ਕੋਰੇ ਕਾਗਜ਼ ਤੇ ਲਿਖਾ ਕੇ ਲੈ ਜੇ, ਜੇ ਸੱਜਣ ਮੈਂ ਵੀਹ ਕਿਲੋ ਦੁੱਧ ਨਾ ਦੇਵੇ।
ਅੱਛਾ। ਤੇ ਬਾਕੀ ਦੁੱਧ ਵਾਲੀਆਂ ਨਿਸ਼ਾਨੀਆਂ ਇਹਦੇ 'ਚ ਚੰਗੀਆਂ ਮਿਲਕ ਵੇਨ ਦੇਖੋ, ਪੈਪਾਂ ਹੀ ਲੱਗੀਆਂ ਜਿਹੜੀਆਂ,
ਬਾਬਾ ਜੀ ਸਾਰੀ ਖਰੀ ਆ ਦੁੱਧ ਵਾਲੀ ਮੇਨ ਨਿਸ਼ਾਨੀ ਆ ਵੇਖੋ, ਜਿਹੜੀ ਮੈਂ ਨੇ ਦੁੱਧ ਦੇਣਾ ਵਾ। ਇੱਧਰ ਦੇਖੋ, ਆਹ ਵੇਖੋ, ਇਸ ਤਰ੍ਹਾਂ ਬਹਿਣਾ ਤੇ ਇੱਧਰ ਚਵਾ ਖਾਓ, ਇੱਧਰ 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 ਜਾ ਕੇ ਦੇ ਇੱਧਰ ਦੇਖੋ, ਐ ਪੋਲੀ ਮੈਂ ਰੂ ਵਰਗੀ, ਵੇਖੋ ਵੇਖੋ ਐ ਪੋਲੀ ਤੇ ਥਣ ਥੁਣ ਬੜਾ ਸਪੈਸ਼ਲ
ਇਸ ਤਰ੍ਹਾਂ ਹੀ ਬਹਿ ਜਾਣਾ ਵਾ ਥੱਲੇ। ਆਹ ਦੇਖ ਸਕਦੇ ਜੀ। ਤੇ ਬਾਕੀ ਮਿਲਕ ਵੇਨ ਵੀ ਪੈਪਾਂ ਹੀ ਲੱਗੀਆਂ ਵਾ ਜਿਹੜੀਆਂ।
ਇਹ ਹਰਪੀ ਜੀ ਵੀਡੀਓ
ਵੰਡਾ ਵੀ ਕੋਰੇ ਕਾਗਜ਼ ਤੇ ਲਿਖਾ ਕੇ ਲੈ ਜੇ, ਮੈਂ ਦੀ ਇੰਨੀ ਗਾਰੰਟੀ ਦਿੱਤਾ, ਵੀਹ ਕਿਲੋ ਦੀ ਗਾਰੰਟੀ ਨਾਲ ਗਾਰੰਟੀ ਦੇਣੀ ਹੈ ਮੈਂ ਦੀ ਫੁੱਲ ਗਾਰੰਟੀ।
ਫੁੱਲ ਗਰੰਟੀ ਤੇ ਆਪਣੇ ਕੋਲ ਹੀ, ਆਪਣੇ ਕੋਲ ਖਾਲੀ ਕੋਰੇ ਕਾਗਜ਼ ਤੇ ਉਹਨਾਂ ਸਾਈਨ ਕੀਤੇ ਆ ਤੇ ਆਪਾਂ ਗਾੜੀ ਕਰ।
ਇੱਧਰ ਦੇਖੋ ਚੱਡਾ ਵੇਖੋ ਕੀ ਲੱਗਾ ਵਾ ਸੱਜਰਾ ਇਹਨਾਂ ਦੇ, ਹੁਣ ਮੈਂ ਚੱਡਾ ਲੱਗਾ ਵਾ ਬਾਈ।
ਤੇ ਕਿੰਨੇ ਚਿਰ ਦੇ ਚੱਕ ਪਾਸਿਆ?
ਇਹ ਹਰਪੀ ਸਾਢੇ ਛੇਆਂ ਦੀ
ਸਾਢੇ ਛੇ ਮਹੀਨਿਆਂ ਦੀ ਦੁੱਧ ਹੁਣ
ਤੇ ਦੁੱਧ?
ਦੁੱਧ ਹਰਪੀ ਹਾਲੇ ਵੀ ਸੱਤ ਕਿਲੋ, ਸੱਤ ਕਿਲੋ ਮੈਂ ਕੋ ਸਾਢੇ
ਸੱਤ ਕਿਲੋ ਛੇ ਕਿਲੋ ਕਰਕੇ ਲੈ ਜੇ ਕੋਈ ਵੀਰ ਭਰਾ।
ਅੱਛਾ
ਛੇ ਮਹੀਨੇ ਗੱਭਣ। ਨਹੀਂ ਤੇ
ਹਾਂਜੀ
ਅੱਛਾ
ਆਮ ਦੇਸੀ ਮਈਆਂ ਸਾਢੇ ਛੇ ਮਹੀਨੇ ਗੱਭਣ ਹੋ ਗਏ, ਉਹ ਚੌਂ ਚ ਲੱਤ ਮਾਰ ਦਿੰਦੀਆਂ। ਇਹ ਤਾਂ
ਹਾਂ,
ਅੱਛਾ।
ਫੇਰ ਸਾਢੇ ਛੇਆਂ ਦੀ ਹੋ ਗਈ ਆ।
ਸਾਢੇ ਛੇ ਸੱਤ
ਤੇ ਦੁੱਧ ਕਿੰਨਾ ਵਾ?
ਦੁੱਧ ਹਰਪੀ ਸੱਤ ਕਿਲੋ ਹੋਊ ਅੱਜ ਦੀ ਤਰੀਕ 'ਚ।
ਕਿਲੋ ਛੇ ਕਰ ਛੇ ਕਿਲੋ ਕਰਕੇ ਲੈ ਜੇ ਵੀਰ ਭਰਾ।
ਤੋਰੋ ਤੋਰੋ ਫਿਰ ਇੱਕ ਵਾਰੀ।
ਤੇ ਮਿੱਠੀ ਇੰਨੀ ਬਾਬਾ ਜੀ ਕੋਈ ਅੰਤ ਹੀ ਨਹੀਂ, ਜਿੱਥੇ ਮਰਜ਼ੀ ਖਿਲਾਰ ਕੇ ਚੋਲੋ ਕਰਮਾਂ ਵਾਲੀ ਨੂੰ।
ਬਾਕੀ ਹਰਪੀ ਸਾਢੇ ਛੇਆਂ ਦੀ ਆ, ਸਵਾ ਛੇਆਂ ਦੀ ਨਿਕਲੂਗੀ, ਛੇਆਂ ਦੀ ਨਾ ਨਿਕਲੂ।
ਤੇ ਆ ਭਰਾ ਬਾਜ਼ਾਰ ਨਾ ਥੋੜਾ ਜਿਹਾ ਮੈਂ ਡਰ ਜੇ ਕੈਮਰੇ ਤੋਂ ਵੀਹ ਵਾਰ ਡਰ ਜੇ। ਇੱਧਰ ਦੇਖੋ, ਏਦਾਂ ਹੀ ਬਹਿ ਜਾਣਾ ਬਸ, ਜਿੱਥੇ ਮਰਜ਼ੀ ਬਹਿ ਲਓ, ਥਾਪੀ ਮਾਰ ਕੇ ਭਰੇ ਭਾਵੇਂ ਭਰੇ ਬਾਜ਼ਾਰ 'ਚ ਮੈਂ ਚਲੋ ਭਰੇ ਬਾਜ਼ਾਰ 'ਚ ਜੇ ਮੈਂ ਮੰਨ ਲਾ ਤੋਂ ਮੈਂ
ਠੀਕ ਆ। ਇੱਕ ਵਾਰੀ ਲਾ ਜਾ ਸਿੱਧੀ ਤੋਰ ਦੁੱਧ।
ਸਿੱਧੀ ਲੰਮੀ ਤੋਰ ਲੈ, ਫੁੱਲ ਗਾਰੰਟੀ ਨਾ।
ਬਾਕੀ ਇਹ ਆ ਵੀ ਸਰੀਰ ਭਾਰੀ ਆ ਪੂਰੀ, ਭਾਰੇ ਪੱਲੇ ਦੀ ਮੱਝ ਆ ਜਿਹੜੀ।
ਵੱਡੀ ਮੈਂ ਬਾਬਾ ਜੀ ਵੱਡੀ ਦਰਿਆ ਮੈਂ ਵਾ ਵੀਹ ਕਿਲੋ ਵਾਲੀ ਲੈਣ ਚੱਲ ਜੀ, ਡੂਢ ਲੱਖ ਦੀ ਆਉਣੀ ਉਦਾਂ, ਡੂਢ ਤੋਂ ਵੀ ਬਾਹਰ ਹੀ ਆਉਣੀ ਆ ਬਾਬਾ ਜੀ।
ਅੱਜ ਲਾਇਆ।
ਬਾਬਾ ਹਰਪੀ ਏਡੀ ਮੈਂ ਦਿੰਦਾ ਕੌਣ ਆ? ਜਿੰਨਾ ਦੇ ਮੁੱਲ ਕਰਦਾ ਨਾ ਉਹਨੇ ਉਸ ਤੋਂ ਵੱਧ ਨੇ ਫੰਡਰਾਂ ਹੁੰਦੀਆਂ।
ਹਾਂਜੀ,
ਕਿੰਨਾ ਫਿਰ ਇਹਦਾ ਮੁੱਲ ਅੱਜ?
ਹਰਪੀ ਅੱਜ ਦੀ ਤਰੀਕ ਤੇ ਦੇ ਦਈਏ ਸੱਠ ਦੀ।
ਫੁੱਲ ਰਾਜੀ, ਫੁੱਲ ਵਜਣ, ਵੰਡਾ ਬਿਰਲਾ
ਕਰ ਦੋ ਮਾਨਤਾਨ ਹੋਰ।
ਜੈ ਜੇ ਮੰਗਾ ਵੀਹ ਕਿਲੋ ਮੈਂ ਦੁੱਧ ਗਰੰਟੀ ਨਾ।
ਵੇਖ ਲਓ ਥਣਾਂ ਦੀਆਂ ਪੂਰੀ ਆ ਜਿੰਨੇ ਵੀ ਫਿਰਦੀ ਆ,
ਫਿਰ ਇੱਕ ਹੋਰ ਗੱਲ ਜੇ, ਕੋਰੇ ਕਾਗਜ਼ ਲਿਖ ਕੇ ਲੈ ਜੇ, ਇਹਦੀ ਵੀਹ ਕਿਲੋ ਦੀ ਗਰੰਟੀ, ਫੁੱਲ ਗਰੰਟੀ।
ਫੁੱਲ ਗਾਰੰਟੀ ਦੇਣੀ ਵੀਹ ਕਿਲੋ ਦੀ ਉਹਦੀ।
ਅੱਛਾ,
ਇਹ ਵੀਡੀਓ ਬਣਦੀ ਹੈ, ਇੱਕ ਸਦਾ ਬਾਹਰ ਚੀਜ਼ ਰਹਿਣੀ ਹੈ।
ਹਾਂ, ਸਦਾ ਬਾਹਰ ਰਹਿਣੀ ਹੈ। ਬਾਕੀ ਬਾਬਾ ਜੀ ਮੈਂ ਆਪ ਹੀ ਦੱਸ ਦਿੰਦੀ ਦੁੱਧ ਵਾਲੀ ਆ, ਮੈਂ ਖੁੱਡਾ ਖੱਡਾ ਬੜਾ, ਮੈਂ ਵੱਡੀ ਗਿੱਡੀ ਆ, ਬਾਡੀ ਗਿੱਡੀ ਮੈਂ ਲੱਗੀ ਬਾਬਾ ਜੀ।
ਹਾਂਜੀ ਹਾਂਜੀ।
ਬਿਲਕੁਲ ਪਤਲੀ ਚਮੜੀ ਤੋਂ ਲੈ ਲਓ।
ਹਾਂਜੀ,
ਜੇ ਅੱਜ ਹੀ ਗੱਲ ਕਰੀਏ ਫਿਰ
ਹਾਪੀ ਜੀ ਤਿੰਨ ਹਜ਼ਾਰ ਹੀ ਛੱਡ ਦੇ, ਸਤਵੰਜਾ ਹਜ਼ਾਰ ਦੀ ਦੇ ਦਾਂਗੇ।
ਸਤਵੰਜਾ ਹਜ਼ਾਰ ਦੀ।
ਪਚਵੰਜਾ ਹਜ਼ਾਰ ਦੀ ਦੇਣੀ ਬਾਬਾ ਜੀ।
ਅੱਛਾ,
ਹਾਂ ਤੇ ਨਾ
ਪਰ ਵੇਖੋ, ਪਰ
ਪਚਵੰਜਾ ਹਜ਼ਾਰ।
ਪਚਵੰਜਾ ਹਜ਼ਾਰ ਦੀ ਦੇਣੀ ਆ।
ਐਡੀਆਂ ਐਡੀਆਂ ਮਈਆਂ ਬਾਹਰੋਂ ਨਹੀਂ ਆਉਂਦੀਆਂ।
ਅੱਛਾ,
ਪਚਵੰਜਾ ਜੀ ਇੱਕ ਹਜ਼ਾਰ ਛੱਡਾਂਗੇ, ਚੁਰੰਜਾ ਹਜ਼ਾਰ ਦੇਵਾਂਗੇ। ਬਾਕੀ
ਹਰ ਵੀ ਭਾਰ ਵਿਸਾਖੀ ਤੇ ਮੈਂ ਸੁਣੀ, ਜਦੋਂ ਮੈਂ ਸੁਣੀ ਆ ਨਾ ਉਦੋਂ ਫੁੱਲ ਤੇਜ਼ੀਆਂ 'ਚ ਮੈਂ ਸੁਣੀ ਆ।
ਹਾਂਜੀ। ਇਹ ਆ ਵੀ ਇਹਨਾਂ ਗਰਮੀ ਕਢਾਉਣੀ ਇਹਨੇ ਸਾਰੀ।
ਡਰੀ ਨਾ ਜਾਣ, ਬਾ ਠੀਕ ਆ।
ਚੁਰੰਜਾ ਹਜ਼ਾਰ ਦੀ ਦੇਣੀ ਆ। ਬਾਕੀ ਕੋਈ ਵੀਰ ਭਰਾ ਫੋਨ ਲਾਵੇ,
ਹਾਂ
ਠੀਕ।
ਮੋੜਨਾ ਨਹੀਂ, ਪਤਾ ਨਹੀਂ ਦੇ ਕਿਸੇ ਦੇ, ਪਰ ਮੈਂ ਤਾਂ ਮੁੱਲ ਲਾਵੇ। ਮੈਂ ਜਦੋਂ ਤਾਜੀ ਸੁਣਦੀ ਐ ਇੱਥੋਂ ਚੱਡਾ ਲਾ ਕੇ ਤੁਰਦਾ, ਮੈਂ ਤੁਰਿਆ ਤੁਰਿਆ ਨਹੀਂ ਜਾਂਦਾ ਜਾਂਦੇ ਇੰਨਾ ਮੈਂ ਚੱਡਾ ਭਰਦੀ ਆ ਬਾਬਾ ਜੀ। ਇਹ ਇਹ ਬੁਰੀ ਬਾਬਾ ਜੀ,
ਤੇ ਹੁਣ ਆ ਬੁਰੀ ਆ ਗਈ ਜਿਹੜੇ ਵੀਰ ਦਏ ਡਿੱਕਣ।
ਅਬੇ ਮੈਂ ਕਹਦੀ ਕੁੜੀ ਹਾਥੀ ਦਾ ਪੁੱਤ ਯਾਰ।
ਵੇਖ ਲਾ ਹਾਥੀ ਆ, ਵੇਖੋ ਕਿੱਡੀ ਮੈਂ ਬਾਬਾ ਜੀ,
ਹਾਥੀ ਆ ਪੂਰਾ ਨੀਰੀ, ਪੂਰੀ ਪਲੀ ਆ, ਰਾਜੀ ਆ
ਹਰ ਵੀ
ਫੁੱਲ ਰਾਜੀ ਫੁੱਲ।
ਪੂਰੀ।
ਇੱਕ ਹੋਰ ਗੱਲ ਜੀ, ਇੱਕ ਆ ਵੀ ਦੋ ਨੰਬਰ 'ਚ ਮੈਂ ਕਿੰਨੇ ਦੀ ਹੋਊਗੀ? ਤੁਸੀਂ ਡੇਅਰੀ ਕੀਤੀ ਆ।
ਵੇਖੋ
ਚਲੋ ਹੁਣ ਸਾਨੂੰ ਤਾਂ ਕਾਫੀ ਚਿਰ ਹੋ ਗਿਆ ਵਾ,
ਨਹੀਂ, ਅੰਦਾਜ਼ਾ ਹੀ
ਮੇਰੇ ਬਾਬਾ ਜੀ।
ਸਾਨੂੰ ਪਤਾ ਨਹੀਂ ਆ।
ਕੋਈ ਹੋਊਗਾ।
ਹਾਂ, ਹੋਰ ਤੁਸੀਂ ਯਕੀਨ ਨਹੀਂ ਮੰਨਣਾ ਜੇ, ਦੋ ਨੰਬਰ ਵਾਲਿਆਂ ਕੋਲ ਮੈਂ ਲਈ ਆ ਗੱਬਣ, ਮੈਂ ਸਾਢੇ ਛੇ ਮਹੀਨੇ ਦੇ ਦੋ ਨੰਬਰ ਵਾਲਿਆਂ ਕੋਲ ਲਈ ਆ।
ਸਾਡਾ ਇੱਧਰ ਦੋ ਨੰਬਰ 'ਚ ਲਿੰਕ ਘੱਟ ਹੀ ਆ ਸਾਡਾ। ਅੱਛਾ ਅੱਛਾ।
ਤੇ ਕਿਸੇ ਨੇ ਯਕੀਨ ਮੰਨਣਾ ਪਤਾ ਨਹੀਂ, ਨਹੀਂ ਮੰਨਣਾ, ਦੋ ਨੰਬਰ ਵਾਲਿਆਂ ਕੋਲ ਮੈਂ ਲਈ ਏ।
ਛਡਾਈ ਆ ਕਿ ਜਾਨ ਬਚਾਈ ਆ?
ਛਡਾਈ ਆ, ਜਾਨ ਛਡਾਈ, ਨਫਾ ਨਹੀਂ ਲੈਣਾ ਵੀ, ਸਾਵੇਂ ਕਰਕੇ ਦੇਣੀ ਏ।
ਅੱਛਾ, ਤੋਰੋ ਫਿਰ ਇੱਕ ਵਾਰੀ ਨਾ। ਕਿੰਨੇ ਚਿਰ ਦੀ ਚੈੱਕ ਪਾਸ ਆ?
ਮੈਂ ਵੇਖ ਲਓ ਕਿੱਡੀ ਆ ਬਾਬਾ ਜੀ, ਸਾਢੇ ਛੇ ਮਹੀਨੇ ਦੀ ਨਿਕਲੀ ਜੇ ਮੈਂ
ਸਾਢੇ ਛੇ ਮਹੀਨੇ ਦੀ ਚੈੱਕ ਪਾਸ ਨਿਕਲੀ ਆ ਤੇ ਦੋ ਨੰਬਰ ਚੋਂ ਕਹਿੰਦੇ ਛਡਾਈ।
ਚੈੱਕ ਪਾਸ।
ਦੁੱਧ ਦਿੰਦੀ ਆ ਤਰ੍ਹਾਂ?
ਦੁੱਧ ਬਾਬਾ ਜੀ ਹੁਣ ਸਾਢੇ ਛੇ ਕਿਲੋ, ਛੇ ਸਾਢੇ ਛੇ ਕਿਲੋ ਜਿਹੜਾ ਹੈਗਾ ਵਾ, ਗੱਲਾਂ ਵਾਲਾ ਨਹੀਂ ਆ।
ਤੋਰ ਦੋ ਇੱਧਰ ਨੂੰ, ਤੋਰ ਦੋ।
ਫੜ ਲੈ ਰੋਆ ਮਗਰ।
ਵੇਖੋ
ਭਲੀ ਜੁੜੀ ਵੇਖੋ ਹਰਪੀ ਜੀ ਕਿੱਡੀ ਆ।
ਬਾਕੀ ਪੂਰੀ ਭਾਰੀ ਆ ਮੱਝ।
ਕਿੱਡੀ ਮੈਂ ਭਲੀ ਜੁੜੀ ਆ। ਤੇ ਇਹ ਮੈਂ ਬਾਬਾ ਜੀ ਮਗਰਲੇ ਥਾਂ ਦੀ ਨਾ ਐ ਉਹ ਥਾਂ ਦੀ ਤੇ ਆ ਜਿਹੜੇ ਥਾਂ ਦੀ ਕੋਈ ਕਹਿ ਨਹੀਂ ਸਕਦਾ ਤਿਲ ਆ, ਥਾਨੀ 'ਚ ਚੱਲਦਾ।
ਅੱਛਾ, ਕਿਹੜਾ ਥਣ? ਬਹਿਣੀ ਅਲੱਗ ਦੂਜਾ?
ਤੁਹਾਨੂੰ ਵਿਖਾ ਹੀ ਦੇਣਾ, ਇੱਕੋ ਮਿੰਟ ਬੰਨ ਕੇ ਬਾਬਾ ਜੀ ਹੁਣੇ ਵਿਖਾ ਹੀ ਦੇਣਾਗੇ।
ਇੱਕ ਥਣ ਨਹੀਂ ਇਹਦਾ ਚੱਲਦਾ, ਹੁਣੇ ਪੁੱਛ ਲੈਨੇ। ਬਾਕੀ ਪੂਰੀ ਭਾਰੀ ਆ ਮੱਝ ਸਰੀਰਾਂ ਜਿਹੜੀ। ਇਹ ਆ ਵੀ ਜੇ ਕਿਸੇ ਵੀਰ ਨੇ ਸ਼ੌਂਕ ਨਾਲ ਪੂਰੀ ਮੱਝ ਰੱਖਣੀ ਆ ਰਾਜੀ ਪੂਰੀ,
ਬੂਰੀ ਰੱਖਣੀ ਬਾਬਾ ਜੀ।
ਹਰਪੀ ਜੀ ਵੇਖੋ ਛੇ ਸਾਢੇ ਛੇ ਕਿਲੋ ਦੁੱਧ ਤੇ ਸਾਢੇ ਛੇ ਮਹੀਨੇ, ਛੇਆਂ ਤੋਂ ਬਾਹਰ ਇਹ ਵੀ ਗੱਬਣ ਚੱਕ ਪਾਸ।
ਤੇ ਪੈਸੇ ਘੱਟ ਖਰਚਣੇ। ਤੇ ਇਹਨੇ ਤਾਂ ਸੱਜਣ ਨੇ ਦੁੱਧ ਚੰਗਾ
ਹਾਂ,
ਹਾਂ ਫੇਰ ਹਰਪੀ ਜੀ ਵੇਖੋ ਹੁਣ ਤੇ ਮੈਨੂੰ ਮੇਰੇ ਵੀ ਜਿੱਡੀ ਮੈਂ ਪੰਦਰਾਂ
ਖੁੱਲਾ ਕੱਢਿਆ ਹੋਣਾ।
ਜਿੱਡੀ ਮੈਂ ਤਿੰਨਾਂ ਥਣਾਂ ਜੀ,
ਸੋਲਾਂ ਕਿਲੋ ਘੱਟ ਕੇ ਦਿੱਤਾ ਹੋਊ ਐਡੀ।
ਅੱਛਾ,
ਤਿੰਨਾਂ ਥਣਾਂ ਜੀ ਪੰਦਰਾਂ ਸੋਲਾਂ ਕਿਲੋ ਦੁੱਧ ਦਿੱਤਾ ਹੋਊਗਾ ਮੈਂ ਨੇ।
ਠੀਕ ਆ।
ਹਾਂ,
ਵੇਖੋ ਕਿੱਡੀ ਲਾਸ਼ ਮੈਂ।
ਕਿਹੜਾ ਥਣ ਜੇ ਇਹਦਾ?
ਇੱਧਰ ਮਗਲਾੜ
ਬਹਿਣੀ ਵਾਲਾ?
ਮਗਰਲਾ ਪਰਲਾ ਥਣ ਜੀ
ਆੜਾ ਬਹਿਣੀ ਗਲਾ
ਬਹਿਣੀ ਵਾਲਾ ਦਾ ਥਣ ਨਹੀਂ ਇਹਦਾ ਚੱਲਦਾ।
ਬਹਿਣੀ ਵਾਲਾ ਤੇ ਤਿੰਨਾਂ ਵਾਲੀ ਬੂਲੀ ਜੇ, ਵੱਡੀ ਜੇ, ਬਾਕੀ ਰਿਕਾਰਡ ਵਾਲੀ।
ਤੇ ਸਰੂ ਬਿਲਕੁਲ ਨਹੀਂ ਚੱਲਦਾ ਕਿ
ਆਉਂਦੀਆਂ ਪੰਜ ਸੱਤ ਧਾਰਾਂ।
ਥੋੜੀਆਂ ਧਾਰਾਂ ਆਉਂਦੀਆਂ, ਆਪਾਂ ਚੱਲਣ ਕਰਕੇ ਦੇਣੀ ਆ।
ਮਤਲਬ ਸਰੂ ਚੱਲਦਾ ਆ ਕੀ ਕਹਿੰਦੇ?
ਚੱਲਦਾ ਚੱਲਦਾ ਵਾਗੇ ਥਣ ਚੱਲਦਾ ਵਾ, ਬਾਕੀ ਕੋਈ ਚਲਾ ਲਿਆ ਆਪਣਾ ਜਾ ਕੇ ਆਪਣਾ ਹੱਥ ਭਾ ਲਿਓ ਗੱਲ
ਤੇ ਪਰ ਹੁਣ ਜਿਹੜਾ ਮੁੱਲ ਆ, ਗੱਲ ਸਾਰੀ ਤਿੱਲੜਾਂ ਦੀ ਹੋਣੀ, ਚੱਲੇ ਨਾ ਚੱਲੇ ਉਹ ਅਗਲੇ।
ਉਹ ਅਗਲੇ ਅਗਲੇ ਤੇ ਆ, ਹਾਂਜੀ ਹਾਂ।
ਹਾਂਜੀ, ਤੇ ਇਹਦਾ ਮੁੱਲ ਫਿਰ
ਹਰਪੀ ਜੀ ਦੇ ਦਈਏ ਪੰਜਾਹ ਹਜ਼ਾਰ ਦੀ।
ਪੰਜਾਹ ਤੇ ਫਿਰ ਵੇਖ ਲਓ,
ਦੋ ਨੰਬਰ ਦੀ ਹਰਪੀ ਪੰਜਾਹ ਹਜ਼ਾਰ ਦੀ ਮੈਂ ਯਾਰ।
ਜੋ ਮਰਜ਼ੀ ਕਹਿ ਸਕਦੇ ਜੇ ਤੁਸੀਂ।
ਪੰਜ ਹੀ ਛੱਡ ਦੇ, ਪੰਤਾਲੀ ਦੀ ਦੇ ਦੀ ਅੱਜ।
ਕਰੀਏ ਹੋਰ? ਪਹਿਲਾਂ ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕੁਝ ਹੋਰ ਹੀ ਕਿਹਾ ਸੀ ਤੁਸੀਂ।
ਹਾਂ ਵੀ ਜੋ ਕਹਿ ਨਾ, ਮੈਂ ਸਾਢੇ ਉਨਤਾਲੀ ਦੀ ਵੀ ਨਹੀਂ ਦੇਣੀ
ਅੱਛਾ।
ਪੂਰੇ ਚਾਲੀ ਹਜ਼ਾਰ ਦੀ ਦੇਣੀ ਆ, ਪਰ ਕੋਈ ਫੋਨ ਲਾਵੇ,
ਆ, ਭਾਵੇਂ ਨਾਲ ਦਾ ਲੜੇ, ਮੈਂ ਸਾਢੇ ਉਨਤਾਲੀ ਦੀ ਵੀ ਨਹੀਂ ਦੇਣੀ। ਮੇਰੀ ਰਿਕਾਰਡਿੰਗ ਹੁੰਦੀ ਫੋਨ ਨਾਲ, ਜਿਹਨੂੰ ਚਾਲੀ ਦੀ ਚੰਗੀ ਲੱਗਦੀ ਉਹ ਫੋਨ ਲਾਵੇ।
ਕੋਈ ਗੱਲ ਹੀ ਨਹੀਂ, ਕੋਈ ਫੋਨ ਲਾਵੇ ਮੋੜਨਾ ਹੀ ਨਹੀਂ।
ਮੈਂ ਤਾਂ ਦੱਸਤਾ ਵੀ ਮੈਂ ਤੇਰੇ
ਠੀਕ।
ਉਹ ਦੇ ਦਾਂਗੇ ਪਰੇ, ਤੂੰ ਕਰਨੀ ਬਾਬਾ ਜੀ, ਆਪਾਂ ਜਾਨ ਛਡਾਈ ਆ, ਮੈਂ ਫਿਰ ਵੀ ਦੇ ਦਾਂਗੇ।
ਸਾਢੇ ਉਨਤਾਲੀ ਦੀ ਵੀ ਨਹੀਂ ਦੇਣੀ ਭਾਜੀ,
ਅੱਛਾ।
ਨਫਾ ਨਾ ਲਵਾਂਗੇ, ਇੱਕ ਮੈਚ ਕੋਈ ਨਹੀਂ ਦੇ ਦਾਂਗੇ।
ਇਹ ਸਾਢੇ ਉਨਤਾਲੀ ਦੀ ਵੀ ਹੋਣੀ। ਇਹਨੇ ਕਹਿ ਤਾ ਨਾ
ਉਹ ਲਈ ਵੀ ਪੂਰੇ ਚਾਲੀ ਚਾਲੀ ਹਜ਼ਾਰ ਦੀ ਲਈ ਆ, ਦੋ ਹਜ਼ਾਰ ਉਹਨਾਂ ਨੂੰ ਪਰਚੀ ਦਿੱਤੀ ਆ, ਹਜ਼ਾਰ ਤਰਤਾਲੀ ਹਜ਼ਾਰ ਨੂੰ ਪੈਣ ਡਈ ਏ।
ਅੱਛਾ। ਅੱਛਾ। ਅੱਛਾ।
ਮੈਂ ਸਾਢੇ ਉਨਤਾਲੀ ਦੀ ਵੀ ਨਹੀਂ ਦੇਣੀ, ਇਹ ਉਨਤਾਲੀ ਉਨਤਾਲੀ ਅਠੱਤੀ ਉਨਤਾਲੀ ਵਾਲੇ ਭਾ ਫੋਨ
ਪੂਰੇ ਚਾਲੀ ਹਜ਼ਾਰ ਦੇਣੀ ਆ ਪੂਰੇ ਦੀ। ਹਾਂਜੀ
ਚਲੋ ਇਹ ਤੇ ਹੁਣ ਮੌਕੇ ਤੇ ਪਤਾ ਲੱਗੂ ਹੁਣ ਕਿੰਨੇ ਦੀ ਜਾਂਦੀ ਆ।
ਨਾ ਲਾਵੇ। ਨਹੀਂ ਨਹੀਂ, ਇਹ ਸਿੱਧੀ ਗੱਲ ਆ,
ਹਾਂ,
ਮਤਲਬ ਇਹ ਆ ਵੀ ਕੋਈ ਅਰਸ਼ ਵੀਰ ਨੂੰ ਫੋਨ ਲਾਵੇ ਤਾਂ ਜੱਗੇ ਵੀਰ ਨੂੰ ਫੋਨ ਨਾ ਲਾਵੇ ਕੋਈ।
ਦੋ ਨਹੀਂ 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 ਦੋ ਨਹੀਂ ਲਾਵੇ ਲਾਵੇ ਕਿਉਂ ਨਾ ਦੇਣੀ, ਵੇਚ
ਅੱਛਾ।
ਪਰ ਦੇਣੀ ਪਰ ਆਪਣੇ ਚਾਲੀ ਹਜ਼ਾਰ ਦੀ ਆ।
ਵੇਚਣ ਨੂੰ ਲਿਆਏ ਆ, ਦੇਣੀ ਆ, ਵੇਚਣ ਨੂੰ ਲਿਆਏ ਆ, ਤੇ ਬਾਕੀ ਫੋਨ ਲਾਵੇ ਮੋੜ ਦੇਣੀ ਬਾਬਾ ਜੀ।
ਅੱਛਾ।
ਤੇ ਬਾਕੀ ਥਾਣ ਕੋਈ ਕਹਿ ਨਹੀਂ ਸਕਦਾ ਤਿੱਲੜ ਆ, ਪਰ ਆਪਾਂ ਦੱਸ ਕੇ ਦੇਣੀ ਆ।
ਠੀਕ ਹੈ ਜੀ। ਅੱਛਾ।
ਥਾਂ 'ਚ ਧਾਰਾ ਵੀ ਆਉਂਦੀ ਆ, ਸਭ ਕੁਝ ਆਉਂਦਾ ਵਾ, ਪਰ ਆਪਾਂ ਤਿੱਲੜ ਕਰਕੇ ਦੇਣੀ ਤਿੱਲੜੀ।
ਅੱਛਾ। ਠੀਕ ਹੈ ਜੀ।
ਹਾਂ
ਤੇ ਆ ਵੀਰ ਜੀ ਜਿਹੜੀ ਆ ਜੇ ਮੱਝ ਐਂਡ ਤੇ
ਇਹ ਬਾਬਾ ਜੀ ਸਾਢੇ ਤਿੰਨ ਚੌਂ ਮਹੀਨੇ ਦੀ ਗੱਭਣਾ ਆਪਣੀ ਗਾਰੰਟੀ ਨਾਲ।
ਚੈੱਕ ਪਾਸ।
ਸੱਜਰ ਮੈਂ ਨੇ ਦੁੱਧ ਆਪਣੇ ਪਿੰਡੋਂ ਮੈਂ ਲਈ ਆ, ਪੰਦਰਾਂ ਕਿਲੋ ਦੁੱਧ ਭਰਦੀ ਰਹੀ ਆ। ਜੇ ਕੋਈ ਵੀਰ ਭਰਾ ਆਖੂਗਾ ਸਾਹਮਣੇ ਕਰਾਏ ਮੈਂ ਲਈ ਆ ਤੇ ਡੇਅਰੀ ਵੰਡਦੇ ਬੰਦੇ ਆ ਤੇ ਉਹਨਾਂ ਕੋਲ ਲੈ ਵੀ ਜਾਵਾਂਗੇ, ਕੋਈ ਟੈਨਸ਼ਨ ਨਹੀਂ ਹੈ।
ਅੱਛਾ। ਅੱਛਾ। ਤੋਰੋ ਫਿਰ ਇੱਕ ਨਾ।
ਬਾਕੀ ਹਰਪ੍ਰੀਤ ਜਿੰਨੀ ਵੀ ਹੈਗੀ ਨਿੱਗਰ ਆ,
ਪਰ ਜਿੰਨੀ ਵੀ ਨਿੱਕਰ ਆ ਪੂਰੀ ਮੈਂ ਥਾਂ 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 ਬਿਰਲਾ ਬੜੀਆਂ, ਪੰਦਰਾਂ ਕਿਲੋ ਦੁੱਧ ਮੈਂ ਗਰੰਟੀ ਨਾਲ ਵੀ ਦਿੰਦੀ ਰਹੀ ਆ, ਕੋਈ ਗੱਲਾਂ ਲਾਣੀ ਆ।
ਖਾਣੇ ਵਾਲ ਖਾਵੇ ਕਿਹੜਾ, ਸਫਾਈ ਖਾਵੇ ਕਿਹੜਾ ਚੱਡੇ ਦੀ।
ਵੱਡੀ ਮੈਂ ਬਾਬਾ ਜੀ, ਵੱਡੀ ਇਹ ਵੀ ਫੁੱਲ। ਬਾਕੀ ਵੰਡਾ ਵਿਰਲਾ ਬੜੀਆਂ, ਕੋਈ ਬਾਈ ਨਹੀਂ ਕਰਦੀ ਵੀ ਕੋਈ ਧਾਰ ਚ ਭੂਰ ਛੱਟਾ ਹੋਵੇ, ਥਾਂ ਦੀ ਬਾਤ ਘਾਟ ਹੋਵੇ ਕਿਸੇ ਵੀ ਮੈਂ ਦੀ, ਜਿਹਦਾ ਦੱਸਾਂਗੇ ਉਹਦਾ ਨਿਕਲੂਗਾ।
ਬਾਕੀ ਹਰਪ੍ਰੀਤ ਇਹੋ ਜੀ ਮੈਂ ਕਿ ਘਰ ਘਰ ਜੰਮਦੀ ਆ।
ਹਾਂ
ਅਭੀ ਇਹ ਤੋਕੜ ਗੱਬੜ ਮਾਲ ਦੀ ਖਿੱਚ ਬੜੀ, ਮਾਲ ਆਉਂਦਾ ਵਾ ਤੇ ਨਾਲ ਦੀ ਨਾਲ ਹੀ ਵਿਕੀ ਜਾਂਦਾ, ਮਾਲ ਇਕੱਠਾ ਹੀ ਨਹੀਂ ਹੁੰਦਾ।
ਬਾਕੀ ਇਹ ਆ ਨਾ ਹੁਣ ਹੁਣ
ਅਸੀਂ ਆਪ ਚਾਹੁੰਦੇ ਵੀ ਅੱਠਾਂ ਸੱਤਾਂ ਮਹੀਨਿਆਂ ਦੀ ਵੀਡੀਓ ਪਾਈਏ, ਉਹ ਦੋ ਤਿੰਨ ਇਕੱਠੀਆਂ ਹੁੰਦੀਆਂ ਨਾਲ ਦੀ ਨਾਲ ਹੀ ਵਿਕ ਜਾਂਦਾ। ਲੋਕਲ ਗਾਹਕ ਬਹੁਤ ਜ਼ਿਆਦਾ ਖੜੀਆਂ
ਵੇਚਦੀ ਆ ਜਾਂਦਾ
ਨਾਲੇ ਹੁਣ ਵਾਲੀ ਤੋਕੜਾਂ ਗੱਭਣਾਂ ਨੇ ਗਰਮੀਆਂ ਕਢਾਉਣੀਆਂ ਗਾੜੇ,
ਇਹ ਨਾਲੇ ਗਰਮੀ ਹੈ
ਗਰਮੀਆਂ ਸੂਣਾ ਵਾ, ਤਾਂ ਉਹ ਖਿੱਚ ਜ਼ਿਆਦੀ ਹੋ ਗਈ, ਤਾਂ ਉਹ ਭੈਣ ਭਰਾ ਬਦੋ ਬਦੀ ਇਹ ਹੁਣ ਨਾ।
ਫੁੱਲ ਤੇਜੇ ਮਈਆਂ ਨੇ ਸੂਣਾ ਜਾ ਕੇ ਬਾਬਾ ਜੀ, ਫੁੱਲ ਤੇਜੇ।
ਤੇ ਉਦੋਂ ਫਿਰ ਹੁਣ ਵੇਚਣ ਵੀ ਘੱਟ ਦੇ ਨਾ ਲੋਕੀ ਤੋਕੜ ਗੱਭਣ।
ਹਾਂ
ਤੇ ਮੁੱਲ ਫਿਰ ਇਹਦਾ
ਹਾਂਜੀ, ਹੁਣ ਥੋੜੀ ਜਿਹੀ ਤੋਕੜਾਂ ਗੱਭਣਾਂ ਲੋਕ ਘੱਟ ਵੇਚਦੇ ਆ, ਆ ਲੋਹੜੀਆਂ ਬਾਅਦ ਨਿਕਲਣਗੀਆਂ, ਹੁਣ ਥੋੜੀ ਜਿਹੀ ਘੱਟ ਵੇਚਦੇ ਮਾਲ।
ਮੁੱਲ ਇਹਦਾ ਫਿਰ
ਇਹਦਾ ਮੁੱਲ ਬਵੰਜਾ ਹਜ਼ਾਰ ਦੇ ਦਈਏ ਮੁੱਲ ਵੀਰੇ,
ਹਰਪ੍ਰੀਤ ਜੀ ਬਵੰਜਾ ਹਜ਼ਾਰ ਦੇ ਦਈਏ,
ਪੂਰੇ ਪੰਜਾਹ ਦੀ।
ਪੰਜਾਹ ਜੋ ਇੱਕ ਹਜ਼ਾਰ ਦੋ ਹਜ਼ਾਰ ਛੱਡ ਦਾਂਗੇ, ਅੜਤਾਲੀ ਹਜ਼ਾਰ ਦੀ ਮੈਂ ਦਾਂਗੇ।
ਪੂਰੇ ਸੰਤਾਲੀ ਹਜ਼ਾਰ ਦੀ ਮੈਂ ਦਵਾਂਗੇ ਬਾਬਾ ਜੀ।
ਅੱਛਾ।
ਤੇ ਆਉਣੀ ਨਹੀਂ ਜੇ, ਪੰਦਰਾਂ ਕਿਲੋ ਮੈਂ ਗਰੰਟੀ ਨਾਲ ਦੁੱਧ ਦਿੰਦੀ ਰਹੀ ਆ। ਤੇ ਕੋਈ ਵੀਰ ਭਰਾ ਆਖੂਗਾ ਵੀ ਮੂੰਹ ਮੱਥੇ ਲਵਾ ਦਾਂਗੇ ਜਿੰਨਾ ਕੋ ਮੈਂ ਲਈ ਆ ਬਾਬਾ ਜੀ।
ਅੱਛਾ।
ਤੇ ਥਣਾ ਦੀਆਂ ਵੰਡਾ ਵਿਰਲਾ ਵੇਖ ਲਓ ਕਿੰਨੀਆਂ ਗਾਂ ਮੈਂ ਪੂਰੀ ਬਣਦੀ ਆ ਜਦੋਂ ਤਿਆਰ ਹੋ ਜਾਂਦੀ ਆ।
ਠੀਕ ਹੈ। ਠੀਕ ਹੈ। ਤੇ ਕੋਈ ਕਿੰਨੇ ਕੁ ਦਿਨਾਂ ਚੈੱਕ ਕਰਵਾ ਕੇ ਦੱਸਦੇ ਫਿਰ?
ਅਸੀਂ ਤਾਂ ਹਰਪ੍ਰੀਤ ਤਿੰਨਾਂ ਚੌਂ ਦਿਨਾਂ ਚੈੱਕ ਪਾਸ ਕਰਾ ਲਏ, ਕੋ ਅਸੀਂ ਕੱਲ੍ਹ ਹੀ ਕਰਾਈਆਂ ਚੌਵੇਂ
ਹਾਂ
ਅੱਛਾ।
ਤੇ ਸਾਡੇ, ਅਸੀਂ ਤੇ ਕੱਲ ਚੈੱਕ ਕਰਾ ਲਈਆਂ, ਕੋਈ ਤਿੰਨਾਂ ਚੌਂ ਦਿਨਾਂ ਤੱਕ ਚੈੱਕ ਕਰਾ ਕੇ ਸਾਨੂੰ ਫੋਨ ਲਾ ਦੇ।
ਠੀਕ ਹੈ ਜੀ।
ਤੇ ਭੂਰ ਛੱਟੇ ਦੀ ਬਾਤ ਘਾਟ ਦੀ ਚੱਕ
ਹਾਂਜੀ,
ਅੱਛਾ।
ਪੰਜਾਂ ਸੱਤਾਂ ਦਿਨਾਂ ਦਾ ਗੱਲ ਸੁਣੋ, ਪੰਜਾਂ ਸੱਤਾਂ ਦਿਨਾਂ ਦਾ, ਦਸਾਂ ਦਿਨਾਂ ਦਾ ਕੋਈ ਲਾਂਭਾ ਨਹੀਂ।
ਪਾਸ ਦੀ ਵੀ ਆਪਣੀ ਗਰੰਟੀ ਹੋਊਗੀ ਫੁੱਲ।
ਇਹ ਨਹੀਂ ਵੀ ਮਹੀਨੇ ਬਾਅਦ ਨਾ ਕੋਈ ਫਰਕ, ਮਹੀਨੇ ਦਾ ਨਹੀਂ ਕੋਈ ਫਰਕ ਨਹੀਂ, ਪੰਜਾਂ ਦਸਾਂ ਦਿਨਾਂ ਦਾ ਤਾਂ ਆਪਾਂ ਡਾਕਟਰ ਦੀ ਜ਼ਬਾਨੀ।
ਪੰਜਾਂ ਦਿਨਾਂ ਦੇ ਵਿੱਚ ਵਿੱਚ।
ਹੁਣ ਜਿੰਨਾ ਬੰਦੇ ਕੋਲ ਦੋਵੇਂ ਤਿੰਨੇ ਮਹੀਆਂ ਆਈਆਂ, ਘੱਟ ਤੋਂ ਘੱਟ ਸੌ ਸੌ ਮੈਂ ਉਹਨਾਂ ਕੋਲ, ਉਹ ਕੱਲੀ ਕੱਲੀ ਤਰੀਕ ਲਿਖਣੋਂ ਰਹਿ ਗਏ।
ਹਾਂਜੀ ਹਾਂਜੀ,
ਉਹਨਾਂ ਨੇ ਡਾਕਟਰ ਦੀ ਬਾਂਹ ਨੂੰ ਜੋ ਦੱਸਾਂ, ਜੇ ਡਾਕਟਰ ਦੀ ਸਾਨੂੰ ਚੌਂ ਦੀ ਕਹੇ ਤੇ ਚੌਂ ਦੀ ਕਹਿਣਾ, ਜੇ ਛੇਆਂ ਦੀ ਕਹੇ ਤਾਂ ਅਸੀਂ ਛੇਆਂ ਦੀ ਕਹਿਣਾ।
ਦਿਨਾਂ ਦਾ ਕੋਈ ਦਸਾਂ ਪੰਦਰਾਂ ਦਿਨਾਂ ਦਾ ਫਰਕ ਨਿਕਲ
ਹਾਂ
ਉਹ ਹੋ ਸਕਦਾ ਵਾ ਤੇ
ਸਕਦਾ ਆ।
ਹਾਂ,
ਨਿਕਲੂਗੀਆਂ ਸੂਣ ਵਾਲੀਆਂ ਤੇ ਭੂਰ ਛੱਟੇ ਦੀ ਗਾਰੰਟੀ ਹੋਊਗੀ ਹਰ ਇੱਕ ਮੈਂ ਦੀ।
ਹੋ ਗਈਆਂ ਗੱਬਣਾ ਤੇ ਬਾਕੀ ਦਸ ਪੰਦਰਾਂ ਦਿਨ ਇੱਧਰ ਉੱਧਰ ਹੋ ਸਕਦੇ, ਕਿਉਂਕਿ ਇਹਨਾਂ ਦੀਆਂ ਤਰੀਕਾਂ ਨਹੀਂ ਲਿਖੀਆਂ ਹੁੰਦੀਆਂ ਪੱਕੀਆਂ, ਅੰਦਾਜ਼ੇ ਨਾਲ ਚੈੱਕ ਹੋਈਆਂ ਹੁੰਦੀਆਂ ਵਾ।
ਉਹਦੀ ਕੋਈ ਸਹੁੰ ਨਹੀਂ ਭਾਜੀ, ਚੈੱਕ ਹੋ ਗਈਆਂ ਹੁੰਦੀਆਂ।
ਤੇ ਬਾਕੀ ਇਹ ਆ ਵੀ ਚਲੋ ਕੋਈ ਵੀਰ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਤੇ ਆਪਣੀ ਮਰਜ਼ੀ ਨਾਲ ਲੈ ਜੇ ਜੀ। ਜੋ ਵੀ ਕੁਛ ਆ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਆ।